ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ।
ਜੀ।
ਹਲਕੀ ਹਲਕੀ ਉਮਰ ਦੇ ਨੌਜਵਾਨ ਚਿੱਟੇ ਦੀ ਭੇਂਟ ਚੜ੍ਹ ਰਹੇ ਹਨ।
ਹੂੰ
ਇੱਕੀ ਸਾਲ ਦਾ ਹੋਵੇ ਚਾਹੇ ਕੋਈ ਚੌਵੀ ਸਾਲ ਦਾ ਹੋਵੇ, ਨਸ਼ਿਆਂ ਟੀਕੇ ਲਗਾ ਕੇ ਮਰ ਰਹੇ ਹਨ।
ਅੱਛਾ। ਪਰ ਇੱਕ ਹੋਰ ਮੈਨੂੰ ਗੱਲ ਸਮਝ ਆਉਂਦੀ, ਜਿਵੇਂ ਅਸੀਂ ਸਾਰੇ ਘਰਾਂ 'ਚ ਨਸ਼ੇ ਦੇ ਹੜ੍ਹ ਚਲਾਈ ਰੱਖਦੇ ਹਾਂ, ਕੋਈ ਆਉਂਦਾ ਮਹਿਮਾਨ ਸ਼ਰਾਬ ਪੀ ਵੀ ਹੈ ਜਾਂ ਹੋਰ ਨਸ਼ੇ ਨੇ, ਉਦੋਂ ਉਹਨਾਂ ਦੀ ਮਹਿਮਾਨ ਨਵਾਜੀ ਸ਼ਾਮਲ ਹੋ ਚੁੱਕੀ ਹੈ।
ਹੂੰ
ਨਸ਼ਾ ਤਾਂ ਅੱਜਕੱਲ੍ਹ ਮਹਿਮਾਨ ਨਵਾਜੀ ਦਾ ਹਿੱਸਾ ਬਣ ਲਿਆ।
ਬਿਲਕੁਲ।
ਤੁਸੀਂ ਕਿਸੇ ਵੀ ਵਿਆਹ 'ਚ ਦੇਖ ਲਓ, ਸ਼ਰਾਬ ਅੰਤਾਂ ਦੀ ਵਰਤਾਉਂਦੇ ਹਾਂ ਅਸੀਂ।
ਹਾਂਜੀ, ਬਿਲਕੁਲ ਹੈਗਾ ਸਰ, ਨਸ਼ੇ ਦਾ ਹਿੱਸਾ ਹੈਗਾ ਇਹ।
ਕੀ ਇਹ ਨਸ਼ੇ ਦਾ ਹਿੱਸਾ ਨਹੀਂ ਹੈ? ਸਪਤਰਿਸ਼ੀ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ ਡਾਕਟਰ ਬਲਦੇਵ ਸਿੰਘ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਸਾਡੇ ਲੇਖਕ ਸਾਡਾ ਮਾਣ। ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਬਹੁਤ ਹੀ ਮਾਣਮੱਤੀ ਸ਼ਖਸੀਅਤ ਸ਼੍ਰੀ SANJIV SINGH SAINI ਜੀ ਆਏ ਨੇ, ਜਿਨ੍ਹਾਂ ਨੇ ਸੱਤ ਦੇ ਕਰੀਬ ਪੁਸਤਕਾਂ ਦੀ ਸਿਰਜਣਾ ਕੀਤੀ ਹੈ। ਲਗਾਤਾਰ ਇੱਕ ਤੋਂ ਇੱਕ ਵਧੀਆ ਪੁਸਤਕ ਪਾਠਕਾਂ ਦੀ ਝੋਲੀ ਪਾਉਂਦੇ ਆ ਰਹੇ ਨੇ। ਇਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸੈਣੀ ਸਾਹਿਬ, ਤੁਹਾਡਾ ਇੱਥੇ ਪਹੁੰਚਣ ਤੇ ਸਵਾਗਤ ਹੈ।
ਸ਼ੁਕਰੀਆ ਸਰ, ਸ਼ੁਕਰੀਆ ਜੋ ਤੁਸੀਂ ਮੈਨੂੰ ਇੱਥੇ ਸਟੂਡੀਓ ਵਿੱਚ ਸੱਦਾ ਦਿੱਤਾ, ਮੈਂ ਪਹੁੰਚਿਆ।
ਅੱਜ ਇਹਨਾਂ ਦੀ ਇੱਕ ਨਵੀਂ ਪੁਸਤਕ ਆਈ ਹੈ, ਨਸ਼ਾ ਨਸ ਤੇ ਜਵਾਨੀ। ਇਹ ਪੁਸਤਕ ਬਹੁਤ ਚਰਚਾ 'ਚ ਹੈ। ਇਸ ਪੁਸਤਕ ਦੇ ਲੇਖਕ ਨੇ, ਇਹਨਾਂ ਨਾਲ ਇਸ ਪੁਸਤਕ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਇਹਨਾਂ ਤੋਂ ਉਹ ਨਸ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਨਸ਼ੇ ਨੂੰ ਪੰਜਾਬ 'ਚੋਂ ਕਿਵੇਂ ਰੋਕਿਆ ਜਾ ਸਕਦਾ ਹੈ। ਇਸੇ ਤਰ੍ਹਾਂ ਪੰਜਾਬ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ। ਇਹ ਕੀ ਵਿਚਾਰ ਦਿੰਦੇ ਨੇ, ਇਹ ਪੁਸਤਕ 'ਚ ਦਰਜ ਨੇ, ਤੁਸੀਂ ਵੀ ਪੜ੍ਹਿਓ, ਹੋਰਾਂ ਨੂੰ ਵੀ ਪੜ੍ਹਨ ਲਈ ਪ੍ਰੇਰਿਤ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਵੱਡਾ ਕੈਂਸਰ ਦੀ ਬਿਮਾਰੀ ਪੈਦਾ ਹੋਈ ਹੈ ਨਸ਼ੇ ਦੀ, ਤਾਂ ਕਿ ਉਹਨੂੰ ਰੋਕਣ ਲਈ ਅਸੀਂ ਠੱਲ ਪਾਉਣ ਵਾਲਿਆਂ 'ਚ ਸ਼ਾਮਲ ਹੋ ਸਕੀਏ। ਸੰਜੀਵ ਸੈਣੀ ਜੀ, ਤੁਹਾਡਾ ਸਿੱਧਾ ਸਵਾਲ ਕਿ ਪੰਜਾਬ 'ਚ ਨਸ਼ਾ ਹੈ, ਇਹਨੂੰ ਰੋਕਣ ਲਈ ਕੀ ਉਪਰਾਲਾ ਸਭ ਤੋਂ ਸਾਰਥਿਕ ਹੋ ਸਕਦਾ ਹੈ?
ਦੇਖੋ ਸਰ, ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ।
ਜੀ।
ਹਲਕੀ ਹਲਕੀ ਉਮਰ ਦੇ ਨੌਜਵਾਨ ਚਿੱਟੇ ਦੀ ਭੇਂਟ ਚੜ੍ਹ ਰਹੇ ਹਨ।
ਹੂੰ
ਇੱਕੀ ਸਾਲ ਦਾ ਹੋਵੇ ਚਾਹੇ ਕੋਈ ਚੌਵੀ ਸਾਲ ਦਾ ਹੋਵੇ, ਨਸ਼ਿਆਂ ਟੀਕੇ ਲਗਾ ਕੇ ਮਰ ਰਹੇ ਹਨ।
ਅੱਛਾ।
ਕਿਸੇ ਪਿੰਡ 'ਚ ਕੋਈ ਚਾਹੇ ਫਿਰਨੀ 'ਚ ਚਲੇ ਜਾਓ ਜਾਂ ਸ਼ਮਸ਼ਾਨ ਘਾਟ ਵਿੱਚ ਦੇਖ ਲਓ ਜਾਂ ਕੋਈ ਇਹੋ ਜਿਹੀ ਕੋਈ ਸੁੰਨੀਆਂ ਥਾਵਾਂ, ਉੱਥੇ ਕਿਸੇ ਨਾ ਕਿਸੇ ਨੌਜਵਾਨ ਦੀ ਜੋ ਚਿੱਟਿਆ ਦਾ ਟੀਕਾ ਲਗਾਉਂਦਾ ਉਹਦੀ ਲਾਸ਼ ਪਈ ਦੇਖੀ ਜਾ ਸਕਦੀ ਹੈ।
ਹੂੰ ਮਿਲਦੀ ਹੈ।
ਅਖਬਾਰ 'ਚ ਹਰ ਰੋਜ਼ ਕੋਈ ਵੀ ਅਖਬਾਰ ਖੋਲ੍ਹੋ, ਦੋ ਤੋਂ ਤਿੰਨ ਮੌਤਾਂ ਚਿੱਟੇ ਕਾਰਨ ਪੜ੍ਹਨ ਨੂੰ ਮਿਲਦੀਆਂ ਹਨ। ਹੁਣ ਇਹ ਪੰਜਾਬ ਸਰਕਾਰ ਦੀ ਇਹ ਸ਼ਲਾਘਾਯੋਗ ਪਹਿਲ ਹੈ ਕਿ ਇਹਨਾਂ ਨੇ ਮਾਰਚ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ।
ਜੀ।
ਸਰਚ ਆਪਰੇਸ਼ਨ ਚਲਾਏ ਗਏ ਹਨ। ਹੁਣ ਤੱਕ ਪਤਾ ਨਹੀਂ ਕਿੰਨਾ ਹੀ ਇਹਨਾਂ ਨੇ ਸਮਗਲਰਸ ਨੇ ਉਹਨਾਂ ਨੂੰ ਫੜਿਆ ਹੈ, ਔਰ ਜਿਹੜੇ ਇਹ ਡਰੱਗ ਮਨੀ ਕਿੰਨੇ ਕਰੋੜਾਂ ਦੀ ਇਹਨਾਂ ਨੇ ਫੜੀ ਹੈ, ਔਰ ਜਿਹੜੇ ਸਪਲਾਇਰਸ ਨੇ ਉਹਨਾਂ ਨੂੰ ਵੀ ਫੜ ਕੇ ਇਹਨਾਂ ਨੇ ਜੇਲ੍ਹ 'ਚ ਡੱਕਿਆ ਹੈ।
ਹੂੰ ਹੂੰ
ਇਕੱਲੀ ਸਰਕਾਰ 'ਚ ਹੀ ਇਹਦੀ ਉਹ ਨਹੀਂ ਹੈਗਾ ਕਿ ਸਰਕਾਰ ਹੀ ਕੁਝ ਕਰੇਗੀ, ਸਾਡੀ ਸਾਰਿਆਂ ਦੀ ਹੀ ਸਹਿਯੋਗ ਸਰਕਾਰ ਨੂੰ ਅਸੀਂ ਦੇਣਾ ਹੈ। ਸਕੂਲ ਕਾਲਜਾਂ 'ਚ, ਵਿੱਦਿਅਕ ਅਦਾਰਿਆਂ 'ਚ ਸੈਮੀਨਾਰ ਆਰਗੇਨਾਈਜ਼ ਹੋ ਰਹੇ ਹਨ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਜਾ ਕੇ ਸੈਮੀਨਾਰ ਕਰ ਰਹੇ ਹਨ, ਉੱਥੇ ਦੱਸ ਰਹੇ ਹਨ ਕਿ ਨਸ਼ਿਆਂ ਦੇ ਕੀ ਮਾਰੂ ਪ੍ਰਭਾਵ ਨੇ। ਬਟ ਜੋ ਹਮੇਸ਼ਾ ਜੋ ਵੀ ਕੋਈ ਚੰਗਾ ਕੰਮ ਹੈ, ਉਹ ਅਗਰ ਅਸੀਂ ਆਪ ਹੀ ਸ਼ੁਰੂ ਕਰਾਂਗੇ, ਇਸ 'ਚ ਇਕੱਲਾ ਸਰਕਾਰ ਨਹੀਂ, ਸਰਕਾਰ ਤਾਂ ਚਲੋ ਫੜ ਰਹੀ ਹੈ, ਬਟ ਜੋ ਮਾਂ-ਬਾਪ ਹੈ ਘਰ ਤੋਂ, ਉਹ ਬੱਚਿਆਂ ਦੇ ਦੇਖਣ, ਉਹ ਉਹਨਾਂ ਦੇ।
ਨਹੀਂ, ਤੁਸੀਂ ਕਹਿ ਰਹੇ ਹੋ ਸਰਕਾਰ ਇਕੱਲੀ ਨਹੀਂ, ਸਰਕਾਰ ਕਿਉਂ ਨਹੀਂ ਕਰ ਸਕਦੀ? ਸਰਕਾਰ ਨੂੰ ਅਸੀਂ ਵੋਟਾਂ ਪਾ ਕੇ ਚੁਣਿਆ, ਸਰਕਾਰ ਕਿਉਂ ਨਹੀਂ ਇਹਨਾਂ ਨੂੰ ਰੋਕ ਸਕਦੀ? ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਇਹਨਾਂ ਨੂੰ ਪੁਸ਼ਤ ਪਨਾਹੀ ਦਿੰਦੀ ਹੈ।
ਸਰ, ਸਰਕਾਰ ਫੜ ਰਹੀ ਹੈ ਇਹਨਾਂ ਨੂੰ, ਜਿੰਨਾ ਨਸ਼ਾ ਆ ਰਿਹਾ ਹੁਣ ਇਹ ਫੜ ਰਹੀ ਹੈ ਉਹਨਾਂ ਨੂੰ ਨਸ਼ਿਆਂ ਨੂੰ। ਸਰਚ ਆਪਰੇਸ਼ਨ ਵੀ ਚਲਾਇਆ ਹੈ, ਕਿੰਨੀ ਗ੍ਰਿਫਤਾਰੀਆਂ ਹੋ ਚੁੱਕੀਆਂ ਹਨ, ਕਿੰਨੇ ਕਰੋੜਾਂ ਦੀ ਇਹ ਹੈਰੋਇਨ ਫੜੀ ਜਾ ਰਹੀ ਹੈ।
ਨਹੀਂ, ਨਸ਼ੇ ਦੀ ਚੇਨ ਕਿਉਂ ਨਹੀਂ ਤੋੜੀ ਜਾ ਸਕਦੀ? ਕਿ ਜੇ ਨਸ਼ਾ ਕਿਤੋਂ ਆ ਹੀ ਰਿਹਾ, ਦੇਖੋ ਪੰਜਾਬ 'ਚੋਂ ਤਾਂ ਚਿੱਟਾ ਪੈਦਾ ਨਹੀਂ ਹੁੰਦਾ, ਇਹ ਕਿਤੋਂ ਨਾ ਕਿਤੋਂ ਤਾਂ ਆ ਹੀ ਰਿਹਾ, ਉੱਥੋਂ ਕਿਉਂ ਨਹੀਂ ਰੋਕ ਸਕਦੇ?
ਬਿਲਕੁਲ ਬਿਲਕੁਲ। ਉੱਥੇ ਸਰਹੱਦ ਤੋਂ ਆਂਦਾ ਇਹ ਇਹ ਗੁਆਂਢੀ ਦੇਸ਼ ਹੈ ਪਾਕਿਸਤਾਨ ਤੋਂ, ਉੱਥੋਂ ਪਿੱਛੇ ਜੇ ਫੜਿਆ ਗਿਆ ਸੀਗਾ, ਫੜਿਆ ਵੀ ਜਾਂਦਾ ਉੱਥੋਂ, ਉੱਥੋਂ ਉਹ ਸਰਚ ਆਪਰੇਸ਼ਨ ਕਰਦੇ ਹਨ, ਆਏ ਨਾ ਕੋਈ ਨਾ ਕੋਈ ਫੜਿਆ ਜਾਂਦਾ ਬੰਦਾ ਉੱਥੋਂ।
ਜੀ।
ਹੁਣ ਸਰਕਾਰ ਕਿੰਨਾ ਕੁ ਉਹ ਕਰੇ, ਸਰਕਾਰ ਕਰ ਵੀ ਰਹੀ ਹੈ, ਬਹੁਤ ਐਫਰਟਸ ਕਰ ਰਹੀ ਹੈ, ਵਧੀਆ ਕਰ ਰਹੀ ਹੈ ਸਰਕਾਰ ਕਿ ਕਿਸ ਤਰ੍ਹਾਂ ਅਸੀਂ ਨਸ਼ਿਆਂ ਨੂੰ ਖਤਮ ਕਰਨਾ ਹੈ, ਕਿਉਂਕਿ ਨਸ਼ਿਆਂ ਨੇ ਘਰ ਦੇ ਘਰ ਖਤਮ ਕਰ ਦਿੱਤੇ। ਹੁਣ ਮੈਂ ਪਿੱਛੇ ਜੇ ਦਸ ਕੁ ਦਿਨ ਪਹਿਲੇ ਅਖਬਾਰ 'ਚ ਪੜ੍ਹਿਆ ਸੀ, ਇੱਕ ਪੁਲਿਸ ਵਾਲੇ ਦਾ ਬੱਚਾ, ਏ ਐਸ I ਦਾ ਬੱਚਾ ਚਿੱਟਾ ਲਗਾਉਂਦਾ ਸੀਗਾ ਔਰ ਉਹ ਮਰ ਗਿਆ। ਉਹਨੇ ਮਤਲਬ ਕਿ ਸ਼ਮਸ਼ਾਨ ਘਾਟ ਵਿੱਚ ਜਦੋਂ ਉਹਦਾ ਸੰਸਕਾਰ ਹੋ ਰਿਹਾ ਸੀਗਾ, ਉਹਨੇ ਹੱਥ ਜੋੜ ਕੇ ਪ੍ਰਮਾਤਮਾ ਸੁਮੱਤ ਬਖਸ਼। ਮਤਲਬ ਕਿ ਇੱਕ ਪੁਲਿਸ ਵਾਲੇ ਦਾ ਦੇਖੋ ਕਿੰਨੀ ਇਹ ਸ਼ਰਮ ਵਾਲੀ ਗੱਲ ਹੈ।
ਇਹਦਾ ਮਤਲਬ ਘਰ ਘਰ ਇਹ ਅੱਗ ਪਹੁੰਚ ਚੁੱਕੀ ਹੈ।
ਘਰ ਘਰ ਹੈ। ਹਾਂ ਬਿਲਕੁਲ। ਫਿਰ ਇੱਕ ਇਹ ਪਿੰਡ 'ਚ, ਅੰਮ੍ਰਿਤਸਰ ਦੇ ਕਿਸੇ ਪਿੰਡ 'ਚ, ਉੱਥੇ ਇੱਕ ਭਰਾ ਦਾ ਸੰਸਕਾਰ ਕਰਕੇ ਆਏ ਤੇ ਦੂਜਾ ਉਹ ਚਿੱਟੇ ਕਰਕੇ ਉਹ ਵੀ ਮਰ ਗਿਆ।
ਹੂੰ
ਇੱਕ ਘਰ 'ਚ ਦੋ ਬੱਚੇ ਚਲੇ ਗਏ।
ਇਹ ਤਾਂ ਖਬਰਾਂ ਹਰ ਰੋਜ਼ ਪੜ੍ਹਦੇ ਜਿਹੜੀਆਂ ਬੜੀਆਂ ਉਦਾਸ ਕਰਨ ਵਾਲੀਆਂ ਖਬਰਾਂ ਨੇ।
ਬਿਲਕੁਲ ਬਿਲਕੁਲ, ਚਿੰਤਾਜਨਕ ਬਿਲਕੁਲ।
ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ ਇਹੋ ਜਿਹਾ ਅਨਰਥ ਹੋ ਰਿਹਾ ਤਾਂ ਦਿਲ ਨੂੰ ਦੁੱਖ ਲੱਗਦਾ।
ਬਿਲਕੁਲ ਹੋ ਰਿਹਾ ਹੈ, ਬਿਲਕੁਲ ਹੋ ਰਿਹਾ।
ਅੱਛਾ, ਦੂਸਰਾ ਤੁਹਾਡਾ ਫਾਰਮੂਲਾ ਜਿਹੜੀ ਤੁਸੀਂ ਗੱਲ ਕਰਦੇ ਸੀ, ਮੈਂ ਤਾਂ ਕਹਿ ਰਿਹਾ ਕਿ ਸਰਕਾਰ ਰੋਕ ਸਕਦੀ ਹੈ, ਤੁਹਾਡੇ ਕੋਲ ਕੀ ਫਾਰਮੂਲਾ ਜਿਹਦੇ ਨਾਲ ਨਸ਼ਾ ਰੋਕ ਸਕਦਾ ਹੈ? ਤੁਸੀਂ ਕਿਤਾਬ ਲਿਖੀ ਤੇ ਵਿੱਚ ਜ਼ਿਕਰ ਵੀ ਕੀਤਾ ਹੈ, ਪਾਠਕ ਵੀ ਪੜ੍ਹਨਗੇ। ਤੁਹਾਨੂੰ ਕੀ ਲੱਗਦਾ ਕਿਹੜੀ ਨਾੜ ਫੜੀਏ ਜਿਹਦੇ ਨਾਲ ਨਸ਼ਾ ਰੋਕ ਬੈਠੀਏ?
ਦੇਖੋ ਸਰ, ਪਹਿਲੀ ਗੱਲ ਤਾਂ ਜਦੋਂ ਬੱਚੇ ਛੋਟੇ ਇਹ ਨੌਵੀਂ ਦਸਵੀਂ ਚ ਪੜ੍ਹ ਰਹੇ ਹੁੰਦੇ ਹਨ, ਉੱਥੇ ਬੱਚਿਆਂ ਨੂੰ ਤਕਰੀਬਨ ਅੱਜ ਕੱਲ੍ਹ ਤਾਂ ਮੋਬਾਇਲ ਦਾ ਜ਼ਮਾਨਾ, ਸੋਸ਼ਲ ਨੈਟਵਰਕਿੰਗ ਦਾ ਜ਼ਮਾਨਾ, ਬੱਚੇ ਸਭ ਕੁਛ ਮੋਬਾਇਲ 'ਤੇ ਦੇਖ ਲੈਂਦੇ ਹਨ।
ਹੂੰ
ਤਾਂ ਮਾਂ ਬਾਪ ਨੂੰ ਪਹਿਲਾਂ ਬੱਚਿਆਂ ਦੀ ਦੇਖਣਾ ਚਾਹੀਦਾ ਕਿ ਉਹਨਾਂ ਦੀ ਸੰਗਤ ਕਿਹੋ ਜਿਹੀ ਹੈ, ਕਿਉਂਕਿ ਸੰਗਤ ਹੀ ਬ- ਬੱਚੇ ਬੱਚੇ ਦੀ ਵਧੀਆ ਹੋਣੀ ਚਾਹੀਦੀ ਹੈ। ਅਗਰ ਮਾੜੀ ਸੰਗਤ ਹੋਏਗੀ ਤਾਂ ਉਹ ਫਿਰ ਉਹ ਮਾੜੀ ਸੰਗਤ ਦਾ ਸ਼ਿਕਾਰ ਹੋ ਜਾਏਗਾ, ਉਹ ਫਿਰ ਚੋਰੀਆਂ ਕਰੇਗਾ, ਕਿਉਂਕਿ ਛੋਟੀ ਉਮਰ 'ਚ ਉਹਨੂੰ ਲੱਗੇਗਾ ਕਿ ਮੈਂ ਇਹ ਕੀ ਕਰ ਰਿਹਾ, ਉਹਨੂੰ ਪਤਾ ਤਾਂ ਹੋਏਗਾ ਨਹੀਂ ਵੀ ਇਹਦਾ ਕੀ ਮਾਰੂ ਅਸਰ ਪਏਗਾ। ਉਹ ਫਿਰ ਚੋਰੀਆਂ ਕਰੇਗਾ, ਇੱਧਰ ਉੱਧਰ ਕੋਈ ਗਲਤ ਕੰਮ ਕਰੇਗਾ, ਉਹ ਫਿਰ ਇਸ ਦਲਦਲ 'ਚ ਫਸਦਾ ਚਲਾ ਜਾਏਗਾ। ਅਗਰ ਉਹ ਬੱਚਾ ਮਾਂ-ਬਾਪ ਪਹਿਲੇ ਨਿਗਰਾਨ 'ਚ ਰੱਖਣ ਕਿ ਬੱਚਾ ਸਾਡਾ ਕੀ ਕਰ ਰਿਹਾ, ਕਿੱਥੇ ਬੈਠ ਰਿਹਾ, ਕਹੇ ਜੇ ਇਹਦਾ ਦੋਸਤਾਂ ਦਾ ਸੰਗ ਹੈ, ਕਿੱਥੇ ਜਾ ਰਿਹਾ, ਤਾਂ ਕੁਝ ਹੱਦ ਤੱਕ ਮਾਂ-ਬਾਪ ਵੀ ਆਪਣੇ ਬੱਚਿਆਂ ਨੂੰ ਵਧੀਆ ਗਾਈਡ ਕਰ ਸਕਦੇ ਹਨ। ਅੱਗੇ ਗੱਲ ਕਰਦੇ ਹਨ ਕਾਲਜਾਂ ਯੂਨੀਵਰਸਿਟੀਆਂ ਵਿੱਚ। ਕਾਲਜਾਂ ਯੂਨੀਵਰਸਿਟੀਆਂ 'ਚ ਸੈਮੀਨਾਰਸ ਉਲੀਕਣੇ ਚਾਹੀਦੇ ਹਨ ਤਾਂ ਜੋ ਮਤਲਬ ਕਿ ਬੱਚਿਆਂ ਨੂੰ ਗਾਈਡੈਂਸ ਮਿਲ ਸਕੇ ਵੀ ਇਸ ਦਾ ਕੀ ਪ੍ਰਭਾਵ ਹੈ।
ਹੂੰ
ਸਮਾਜ ਸੇਵਿਕ ਜਥੇਬੰਦੀਆਂ ਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਔਰ ਜੋ ਆਪਣੇ ਪੰਚਾਇਤਾਂ ਨੇ, ਹੁਣ ਪੰਚਾਇਤਾਂ ਤੋਂ ਹੀ ਸ਼ੁਰੂ ਹੈ, ਕਈ ਪੰਚਾਇਤਾਂ ਨੇ ਕੀ ਕੀਤਾ, ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਕਿ ਉਹਨਾਂ ਨੇ ਪਿੰਡ 'ਚ ਜੋ ਵੀ ਬਾਹਰਲਾ ਬੰਦਾ ਆਏਗਾ ਉਹਦੀ ਦੇਖ ਰੇਖ ਪੂਰੀ ਚੈਕਿੰਗ ਕਰਕੇ ਉਹਨੂੰ ਫੇਰ ਅੰਦਰ ਜਾਣ ਦਿੱਤਾ ਜਾਏਗਾ।
ਹੂੰ
ਔਰ ਉਹਨਾਂ ਨੇ ਇਹ ਵੀ ਕਹਿਤਾ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਔਰ ਉਹਦੀ ਕੋਈ ਜ਼ਮਾਨਤ ਵੀ ਨਹੀਂ ਕਰਵਾਏਗਾ।
ਹੂੰ
ਇਹ ਪੰਚਾਇਤਾਂ ਨੇ ਕਾਫੀ ਹੰਬਲਾ ਮਾਰਿਆ, ਸੰਗਰੂਰ ਜ਼ਿਲ੍ਹੇ ਦੀ ਪੰਚਾਇਤਾਂ ਨੇ, ਮਾਨਸਾ ਜ਼ਿਲ੍ਹੇ ਦੀ ਪੰਚਾਇਤਾਂ ਨੇ ਕਾਫੀ ਜ਼ਿਆਦਾ ਅੱਗੇ ਆਈਆਂ ਨੇ ਤਾਂ ਜੋ ਇਹ ਜਿਹੜਾ ਵਗ ਰਿਹਾ ਇਹ ਛੇਵਾਂ ਦਰਿਆ, ਇਸ ਨੂੰ ਖਤਮ ਕੀਤਾ ਜਾ ਸਕੇ।
ਦੇਖੋ, ਅਸੀਂ ਕਿਤੇ ਨਾ ਕਿਤੇ ਪੰਚਾਇਤਾਂ, ਮਾਪੇ ਦੀ ਤੁਸੀਂ ਗੱਲ ਕਰਦੇ ਹੋ ਕਿ ਨਸ਼ੇ ਰੋਕਣ ਲਈ ਅੱਗੇ ਆਏ ਆ, ਪਰ ਇੱਕ ਹੋਰ ਮੈਨੂੰ ਗੱਲ ਸਮਝ ਆਉਂਦੀ, ਜਿਵੇਂ ਅਸੀਂ ਸਾਰੇ ਘਰਾਂ 'ਚ ਨਸ਼ੇ ਦੇ ਹੜ ਚਲਾਈ ਰੱਖਦੇ ਹਾਂ, ਕੋਈ ਆਉਂਦਾ ਮਹਿਮਾਨ ਸ਼ਰਾਬ ਵੀ ਵੀ ਹੈ ਜਾਂ ਹੋਰ ਨਸ਼ੇ ਨੇ, ਉਦੋਂ ਉਹਨਾਂ ਦੀ ਮਹਿਮਾਨ ਨਵਾਜੀ ਸ਼ਾਮਲ ਹੋ ਚੁੱਕੇ ਨੇ।
ਬਿਲਕੁਲ। ਹੂੰ ਹੂੰ
ਨਸ਼ਾ ਤਾਂ ਅੱਜਕੱਲ੍ਹ ਮਹਿਮਾਨ ਨਵਾਜੀ ਦਾ ਹਿੱਸਾ ਬਣ ਲਿਆ।
ਬਿਲਕੁਲ।
ਤੁਸੀਂ ਕਿਸੇ ਵੀ ਵਿਆਹ 'ਚ ਦੇਖ ਲਓ, ਸ਼ਰਾਬ ਅੰਤਾਂ ਦੀ ਵਰਤਾਉਂਦੇ ਹਾਂ ਅਸੀਂ, ਕੀ ਇਹ ਨਸ਼ੇ ਦਾ ਹਿੱਸਾ ਨਹੀਂ ਹੈਗਾ?
ਹਾਂਜੀ, ਬਿਲਕੁਲ ਹੈਗਾ ਸਰ, ਨਸ਼ੇ ਦਾ ਹਿੱਸਾ ਹੈਗਾ ਇਹ। ਹੁਣ ਇਹ ਮਤਲਬ ਕਿ ਦੇਖਦੇ ਆ ਕਿ ਪੰਜਾਬੀ ਕਿੰਨਾ ਪੈਸਾ ਲਗਾਉਂਦੇ ਨੇ ਵਿਆਹਾਂ ਤੇ, ਜੇ ਉਹ ਵਿਆਹ 'ਚ ਸ਼ਰਾਬ ਨਾ ਪਿਆਉਣ, ਉਹਨਾਂ ਨੂੰ ਇਹ ਸੋਚ ਵੀ ਲੋਕ ਕੀ ਸੋਚਣਗੇ ਵੀ ਸਾਨੂੰ ਸ਼ਰਾਬ ਨਹੀਂ ਪਿਆਈ ਹੈਗੀ, ਬਟ ਇਹ ਨਸ਼ਾ ਤਾਂ ਹੈਗਾ ਹੀ ਹੈ, ਨੁਕਸਾਨ ਕਰ ਹੀ ਰਿਹਾ ਹੈ। ਹੁਣ ਪਿੱਛੇ ਜੇ ਜ਼ਹਿਰੀਲੀ ਸ਼ਰਾਬ ਨਾਲ ਤੁਸੀਂ ਪੜ੍ਹਿਆ ਹੀ ਹੋਣਾ ਕਿੰਨੇ ਅੰਮ੍ਰਿਤਸਰ ਵਿੱਚ ਕਿੰਨੇ ਲੋਕ ਮਰੇ ਨੇ, ਜ਼ਹਿਰੀਲੀ ਸ਼ਰਾਬ ਦਾ ਕਹਿਰ ਸੀਗਾ। ਉਸ ਤੋਂ ਪਹਿਲੇ ਮੋਗਾ 'ਚ ਵੀ ਹੋਇਆ ਇਹ ਭਾਣਾ ਵਰਤਿਆ।
ਪਰ ਜੇ ਹੁਣ ਆਪਾਂ ਇਸ ਅਲਾਮਤ ਤੋਂ ਬਚਣਾ ਹੀ ਨਹੀਂ ਚਾਹੁੰਦੇ, ਫਿਰ ਸਾਡਾ ਕੋਈ ਕੀ ਕਰ ਸਕਦਾ ਹੈ?
ਹੂੰ ਬਿਲਕੁਲ ਸਰ, ਇਸ 'ਚ ਤਾਂ ਫਿਰ ਸਰਕਾਰਾਂ ਥੋੜੀ ਕੁਝ ਕਰਨਗੀ। ਪਹਿਲਾਂ ਤਾਂ ਦੇਖੋ ਆਪਣਾ ਮਨ ਆਪਣਾ, ਜੇ ਅਗਰ ਤੁਸੀਂ ਕੋਈ ਮਾੜੀ ਸੰਗਤ 'ਚ ਜਾਂ ਮਾੜੀ ਚੀਜ਼ ਦੇ ਤੁਸੀਂ ਸ਼ਿਕਾਰ ਹੋ ਰਹੇ, ਪਹਿਲਾਂ ਤੁਹਾਨੂੰ ਆਪਣਾ ਅੰਦਰਲਾ ਮਜ਼ਬੂਤ ਕਰਨਾ ਪਏਗਾ ਕਿ ਮੈਂ ਇਸ ਤੋਂ ਛੁਟਕਾਰਾ ਪਾਣਾ ਹੈ। ਹੁਣ ਕੋਈ ਜਿੰਨਾ ਮਰਜ਼ੀ ਤੁਹਾਨੂੰ ਗਾਈਡ ਕਰਕੇ ਕਹੀ ਚਲੇ ਜਾਏ, ਸਰਕਾਰਾਂ ਜਿੰਨਾ ਮਰਜ਼ੀ ਉਹ ਕਰਨ, ਪਰ ਕਰਨਾ ਤਾਂ ਤੁਸੀਂ ਆਪ ਤਾਂ ਨਾ। ਅਗਰ ਤੁਸੀਂ ਵਧੀਆ ਜਾਣਾ ਚਾਹ ਰਹੇ ਹੋ ਕਿ ਮੈਂ ਇਸ ਬਿਮਾਰੀ ਤੋਂ ਦੂਰ ਹਾਂ, ਤਾਂ ਤੁਹਾਨੂੰ ਆਪਣਾ ਅੰਦਰਲਾ ਮਜ਼ਬੂਤ ਕਰਨਾ ਪਏਗਾ ਨਾ ਚੰਗੇ।
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਪਹਿਲਾਂ ਘਰ ਦੇ ਮੁਖੀ ਭਾਵ ਬਾਪੂ ਨੂੰ ਨਸ਼ੇ ਨੂੰ ਸਖਤੀ ਨਾਲ ਤਿਆਗਣਾ ਪੈਣਾ।
ਬਿਲਕੁਲ ਬਿਲਕੁਲ ਬਿਲਕੁਲ। ਜੇ ਘਰ ਦਾ ਲਾਣੇਦਾਰ ਇਸ ਚੀਜ਼ ਨੂੰ ਨਸ਼ੇ ਦੇ ਬਿਲਕੁਲ ਐਂਟੀ ਹੋਏਗਾ, ਬਿਲਕੁਲ ਮਤਲਬ ਕਿ ਆਪਣੇ ਘਰ 'ਚ ਸਾਫ਼ ਸੁਥਰਾ ਮਾਹੌਲ ਚਾਹੁੰਦਾ, ਤਾਂ ਸਭ ਤੋਂ ਪਹਿਲਾਂ ਉਸਨੂੰ ਪਹਿਲ ਕਰਨੀ ਪਏਗੀ ਆਪਣੇ ਘਰ 'ਚ।
ਇਹ ਨਹੀਂ ਹੋਏਗਾ ਵੀ ਬਾਪੂ ਤਾਂ ਆਥਣੇ ਜਾਂ ਰਿਸ਼ਤੇਦਾਰ ਦੇ ਆਏ ਤੋਂ ਦੋ ਪੈਗ ਲਾ ਰਿਹਾ ਵਧੀਆ ਸ਼ਰਾਬ ਦੇ, ਜਵਾਕਾਂ ਨੂੰ ਉਹ ਕਹੀ ਜਾਏਗਾ ਤੁਸੀਂ ਨਸ਼ਾ ਨਹੀਂ ਕਰਨਾ।
ਬਿਲਕੁਲ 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 ਬਿਲਕੁਲ। ਪਹਿਲਾਂ ਘਰ ਦੇ ਲਾਣੇਦਾਰ ਨੂੰ ਇਹ ਪਹਿਲ ਕਰਨੀ ਪਏਗੀ, ਤਾਂ ਜਾ ਕੇ ਅੱਗੇ ਬੱਚਿਆਂ ਤੇ ਅਸਰ ਪਏਗਾ। ਨਹੀਂ ਤਾਂ ਫਿਰ ਉਹਨਾਂ ਨੇ ਕੀ ਫਾਇਦਾ, ਆਪ ਕਹੀ ਜਾਏ ਕਿ ਕਰਨਾ ਨਹੀਂ ਕਰਨਾ ਨਹੀਂ, ਔਰ ਆਪ ਕਰਦਾ ਫਿਰ ਇਹ ਬੱਚਿਆਂ ਦਾ ਤਾਂ।
ਆਪਦੇ ਮੁੰਡੇ ਦੇ ਵਿਆਹ ਦੇ ਵਿੱਚ ਉਹਨੂੰ ਨਸ਼ਾ ਰੋਕਣਾ ਪੈਣਾ ਜੇ ਤੁਸੀਂ ਪੰਜਾਬ ਬਚਾਉਣਾ ਚਾਹੁੰਦੇ।
ਬਿਲਕੁਲ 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 ਸਰ, ਬਿਲਕੁਲ ਸਰ, ਬਿਲਕੁਲ ਜੀ।
ਕਹਿਣ ਤੋਂ ਬਾਅਦ ਤੁਹਾਡਾ ਉਹਨੂੰ ਆਪਦੇ ਮੂੰਹ ਤੇ ਆਪ ਤਾਲਾ ਲਾਉਣਾ ਪੈਣਾ ਸਾਨੂੰ ਸਾਰਿਆਂ ਨੇ। ਇਹਦਾ ਮਤਲਬ ਸਰਕਾਰਾਂ ਨੇ ਸਾਡੀ ਕੋਈ ਮਦਦ ਨਹੀਂ ਹੁਣ ਕਰਨੀ।
ਸਰ, ਪਹਿਲਾਂ ਤਾਂ ਸਾਨੂੰ ਆਪ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪਏਗੀ। ਅਗਰ ਅਸੀਂ ਚਾਹੁੰਦੇ ਨੇ ਕਿ ਵਧੀਆ ਮਾਹੌਲ ਸਿਰਜੇ, ਸਭ ਤੋਂ ਪਹਿਲਾਂ ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨੀ ਪੈਣੀ ਆ।
ਹੂੰ
ਕਹਿੰਦੇ ਨਹੀਂ ਕਿ ਚੰਗਾ ਕੰਮ ਪਹਿਲਾਂ ਆਪਣੇ ਘਰ ਤੋਂ ਹੀ ਸ਼ੁਰੂ ਹੁੰਦਾ ਹੈ।
ਇਹਦਾ ਮਤਲਬ ਇਸ ਨੂੰ ਤਿਆਰ ਕਰਨ ਦੇ ਲਈ, ਲੋਕਾਂ ਨੂੰ ਤਿਆਰ ਕਰਨ ਦੇ ਲਈ ਸਾਨੂੰ ਕੋਈ ਨਾ ਕੋਈ ਮੁਹਿੰਮ ਸਰਵਜਨਿਕ ਜਾਂ ਸਮਾਜਿਕ ਲੋਕਾਂ ਨੂੰ ਮੁਹਿੰਮ ਪੈਦਾ ਕਰਨੀ ਪੈਣੀ ਹੈ।
ਬਿਲਕੁਲ ਬਿਲਕੁਲ ਸਰ, ਜਿਸ ਤਰ੍ਹਾਂ ਇਹ ਮੈਂ ਤਾਂ ਕਹਿੰਦਾ ਕਿ ਜਿੱਦਾਂ ਸਕੂਲਾਂ 'ਚ ਪ੍ਰੇਅਰ ਹੁੰਦੀ ਹੈ ਸਵੇਰੇ, ਮੋਰਲ ਵੈਲਿਊਜ਼ ਦਾ ਲੈਕਚਰ ਆਉਂਦਾ, ਉੱਥੇ ਨਸ਼ਿਆਂ ਦੇ ਬਾਰੇ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ।
ਹੂੰ
ਜਿਹੜੀ ਅਸੈਂਬਲੀ ਹੁੰਦੀ ਹੈ, ਉੱਥੇ ਜਿਹੜਾ ਪ੍ਰਿੰਸੀਪਲ ਹੈ ਸਕੂਲ ਦਾ, ਇੰਚਾਰਜ ਹੈ, ਉਸ ਨੂੰ ਮਾਰੂ ਪਰਿਵਾਰ ਬਾਰੇ ਦੱਸਣਾ ਚਾਹੀਦਾ ਹੈ। ਕੋਈ ਐਕਸਪਰਟਸ ਨੇ ਬਾਹਰ ਤੋਂ, ਕੋਈ ਨਸ਼ਾ ਛਡਾਊ ਕੇਂਦਰ ਦੇ ਕੋਈ ਡਾਇਰੈਕਟਰ ਨੇ, ਜਾਂ ਕੋਈ ਨਸ਼ਿਆਂ ਦੇ ਮੁਹਿੰਮ ਚਲਾ ਰੱਖੀ ਹੈ ਕੋਈ ਸੰਸਥਾ ਨੇ, ਉਹਦੇ ਮੇਨ ਹੈੱਡ ਨੂੰ ਬੁਲਾ ਕੇ ਇੱਕ ਸੈਮੀਨਾਰ ਕਰਵਾਉਣਾ ਚਾਹੀਦਾ ਹੈ।
ਹੂੰ
ਉਹਨਾਂ ਨੂੰ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਹੈ ਕਿਸੇ ਵੀ ਆਰਗੇਨਾਈਜੇਸ਼ਨ 'ਚ ਕਿ ਇਸ ਦਾ ਨਸ਼ਿਆਂ ਦਾ ਇਹ ਪ੍ਰਭਾਵ ਹੈ। ਅਗਰ ਦੇਖੋ ਮਾਂ-ਬਾਪ ਵੀ ਕਰਨਗੇ ਇਹ ਇਸ, ਔਰ ਸਕੂਲਾਂ ਕਾਲਜਾਂ 'ਚ ਵੀ ਇਹ ਮੁਹਿੰਮ ਛਿੜੇਗੀ, ਤਾਂ ਡੈਫੀਨੇਟਲੀ ਕੁਝ ਹੱਦ ਤੱਕ ਤਾਂ ਅਸੀਂ ਨਸ਼ਿਆਂ ਨੂੰ ਠੱਲ ਪਾ ਸਕਦੇ ਹਾਂ, ਕੁਝ ਹੱਦ ਤੱਕ ਤਾਂ ਅਸੀਂ ਆਪਣੀ ਜਵਾਨੀ ਨੂੰ ਬਚਾ ਸਕਦੇ ਹਾਂ।
ਹੂੰ ਜਿਹਨੂੰ ਬਚਾਉਣ ਦੀ ਅੱਜ ਦੀ ਤਰੀਕ 'ਚ ਸਭ ਤੋਂ ਵੱਧ ਲੋੜ ਹੈ।
ਹਾਂ ਬਿਲਕੁਲ। ਹੁਣੀ ਤਾਂ ਅਸੀਂ ਮਾਨਸਾ 'ਚ ਪੜ੍ਹਿਆ, ਇੱਕ ਲੇਡੀਜ਼ ਨੇ ਇੱਕ ਲੱਖ ਅੱਸੀ ਹਜ਼ਾਰ 'ਚ ਆਪਣਾ ਬੱਚਾ ਵੇਚਤਾ।
ਹੂੰ
ਹਾਲਾਂਕਿ ਉਹ ਕੋਈ ਐਥਲੀਟ ਸੀਗੀ, ਦੇਖੋ ਉਹ ਉਹਨਾਂ ਨੇ ਆਪਣੇ ਘਰ 'ਚ ਸਾਰਾ ਸਮਾਨ ਵੀ ਵੇਚਤਾ, ਜਦ ਕੁਝ ਰਿਹਾ ਨਹੀਂ ਉਹਨਾਂ ਨੇ ਆਪਣਾ ਬੱਚਾ ਹੀ ਵੇਚਤਾ।
ਹਾਂ
ਦੇਖੋ ਕਿੰਨੀ ਹਾਲਤ ਖਰਾਬ ਹੋ ਗਈ। ਇਹ ਤੋਂ ਪਤਾ ਲੱਗਦਾ ਕਿ ਦੇਖੋ ਕਿੰਨੇ ਚੰਗੇ ਚੰਗੇ ਮੈਡਲ ਅਵਾਰਡ ਹਾਸਲ ਕਰਨ ਵਾਲੇ ਅੱਜ ਇਸ ਦਲਦਲ ਵਿੱਚ ਧੱਸ ਚੁੱਕੇ ਹਨ। ਹੁਣੀ ਮੈਂ ਪਰਸੋਂ ਪੜ੍ਹ ਰਿਹਾ ਸੀ, ਮੋਗਾ ਵਿੱਚ ਇੱਕ ਬੱਚੇ ਨੇ ਨਸ਼ੇ ਦਾ ਆਦੀ ਹੋ ਗਿਆ, ਉਹਨੇ ਘਰ ਦੀਆਂ ਚੁਗਾਠਾਂ ਤੱਕ ਵੇਚਤੀਆਂ। ਦੇਖੋ ਚੁਗਾਠਾਂ ਤੱਕ ਵੇਚਤੀਆਂ, ਘਰ 'ਚ ਕੋਈ ਸਮਾਨ ਤੱਕ ਨਹੀਂ ਛੱਡਿਆ, ਪਿੱਪੇ 'ਚ ਆਟਾ ਤੱਕ ਵੀ ਨਹੀਂ ਛੱਡਿਆ ਹੈਗਾ।
ਓਏ ਹੋਏ ਹੋਏ।
ਉਹ ਕਹਿੰਦੀ ਮੈਂ ਪਿੱਪਾ ਕਿੱਥੋਂ ਲੈ ਕੇ ਆਵਾਂ, ਪਿੱਪਾ ਵੀ ਵੇਚਤਾ ਉਹਨੇ। ਦੇਖੋ ਇਹ ਹਾਲਤ ਹੋ ਗਈ ਹੈ ਸਰ।
ਦੇਖੋ, ਸਾਹਿਤ ਦੀ ਸਿਰਜਣਾ ਕਰਨਾ ਇੱਕ ਨਰਮ ਦਿਲ ਬੰਦੇ ਦਾ ਕੰਮ ਹੁੰਦਾ ਹੈ।
ਹਾਂਜੀ
ਤੁਸੀਂ ਲਗਾਤਾਰ ਇਸ ਵਿਸ਼ੇ ਤੇ ਕਿਤਾਬਾਂ ਲਿਖ ਰਹੇ ਹੋ, ਕਿਉਂਕਿ ਤੁਹਾਡਾ ਜਦੋਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਹੋ, ਗੱਲਾਂ ਸੁਣਦੇ ਹੋ, ਦਿਲ ਰੋਂਦਾ ਹੈ ਤੁਹਾਡਾ।
ਹਾਂਜੀ ਬਿਲਕੁਲ ਸਰ, ਫੀਲ ਹੁੰਦਾ ਕਿ ਅੱਜ ਜਿਹੜੀ ਮੱਖਣ ਖਾਣ ਵਾਲੀ ਉਹ ਜਿਹੜੀ ਜਨਰੇਸ਼ਨ ਹੈ, ਜਿਹੜੀ ਚਿੱਟੇ ਚਾਦਰੇ ਬੰਨਣ ਵਾਲੀ ਹੈ, ਅੱਜ ਇਹ ਕਿਸ ਪੀੜ੍ਹੀ ਕਿਸ ਲਾਈਨ ਤੇ ਚੱਲ ਪਈ ਹੈ, ਇਹ ਕਿੱਥੇ ਨੂੰ ਜਾ ਰਿਹਾ ਸਾਡਾ ਸਮਾਜ, ਇਹ ਕਿੰਨਾ ਫੀਲ ਹੁੰਦਾ। ਪਹਿਲੇ ਹੱਥੀਂ ਕਿਰਤ ਨੂੰ ਤਰਜੀਹ ਦਿੱਤੀ ਜਾਂਦੀ ਸੀ, ਅੱਜ ਕੱਲ੍ਹ ਹੱਥੀਂ ਕਿਰਤ ਕਿੱਥੇ ਰਹਿ ਗਿਆ।
ਖਤਮ ਹੋ ਗਏ ਸਰੀਰ, ਉਹ ਨਹੀਂ ਰਹੇ ਹੈਗੇ ਹਨ।
ਤੁਸੀਂ ਇਹ ਕਿਤਾਬ ਦੇ ਵਿੱਚ ਕੀ ਕੀ ਗੱਲਾਂ ਨੂੰ ਛੋਹਿਆ, ਕਿਹੜਾ ਕਿਹੜਾ ਮਾਡਲ ਪੇਸ਼ ਕੀਤਾ?
ਸਰ ਮੈਂ ਇਸ ਕਿਤਾਬ 'ਚ ਇਸ ਕਿਤਾਬ 'ਚ ਸਰ ਮੈਂ ਨਸ਼ਿਆਂ ਦਾ ਕਿਸ ਤਰ੍ਹਾਂ ਇਹ ਕਿੰਨਾ ਵੱਧ ਰਹੀ ਹੈ, ਅੱਗ ਕਿੱਦਾਂ ਇਹ ਲੱਗ ਰਹੀ ਹੈ, ਘਰ ਘਰ ਤੱਕ ਪਹੁੰਚ ਚੁੱਕੀ ਹੈ ਇਹ, ਸਰਕਾਰਾਂ ਇਸ 'ਚ ਕੀ ਕਰ ਰਹੀਆਂ ਨੇ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਕਿੰਨੇ ਨਸ਼ੇੜੀਆਂ ਨੂੰ ਫੜਿਆ ਹੈ, ਕਿੰਨੀ ਡਰੱਗ ਮਨੀ ਬਰਾਮਦ ਕੀਤੀ ਹੈ, ਪੁਲਿਸ ਪ੍ਰਸ਼ਾਸਨ ਕਿੱਦਾਂ ਆਪਣਾ ਫਲੈਟਸ 'ਚ ਇਨਵੈਸਟੀਗੇਸ਼ਨ ਕਰ ਰਿਹਾ ਹੈ ਕਿ ਕੋਈ ਬੰਦੇ ਜਿਹੜੇ ਨਸ਼ਾ ਸਪਲਾਇਰਸ ਉਹਨਾਂ ਨੂੰ ਫੜ ਰਿਹਾ, ਸਰਚ ਆਪਰੇਸ਼ਨ ਚਲਾਈ ਜਾ ਰਹੇ ਹਨ।
ਹੂੰ
ਸਾਰਾ ਕੁਝ ਦੱਸਿਆ ਹੋਇਆ ਹੈ ਕਿ ਨੌਜਵਾਨੀ ਨੂੰ ਕਿਸ ਤਰ੍ਹਾਂ ਇਸ ਤੋਂ ਬਚਣਾ ਚਾਹੀਦਾ ਹੈ, ਅਸੀਂ ਅੱਜ ਕਿੱਥੇ ਖੜੇ ਹਾਂ, ਕੀ ਸੋਚ ਰਹੇ ਹਨ, ਔਰ ਸਾਡੇ ਬੱਚੇ ਜਿਹੜੇ ਐਥਲੀਟ ਸੀਗੇ ਉਹ ਕਰ ਕੀ ਰਹੇ ਹਨ, ਉਹ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਹਨ। ਹੋਸਟਲਾਂ 'ਚ ਬੱਚੇ, ਮੈਂ ਇਸ 'ਚ ਲਿਖਿਆ ਕਿ ਕੁੜੀ ਆਪਣਾ ਕਰੀਅਰ ਬਣਾਉਣ ਲਈ ਆਉਂਦੀ ਹੈ ਇੱਥੇ ਚੰਡੀਗੜ੍ਹ ਯੂਨੀਵਰਸਿਟੀ 'ਚ ਦਾਖਲਾ ਲੈਂਦੀ ਹੈ, ਉਹਨੇ ਇੱਥੇ ਗਲਤ ਲਤ ਦਾ ਸ਼ਿਕਾਰ ਹੋ ਗਈ ਇਹ, ਹਾਰ ਕੇ ਉਹਦੇ ਘਰਦਿਆਂ ਨੂੰ ਉਹਨੂੰ ਲੈ ਕੇ ਜਾਣਾ ਪਿਆ ਇੱਥੋਂ, ਘਰ 'ਚ ਉਹਨੂੰ ਸੰਗਲਾਂ ਨਾਲ ਬੰਨਿਆ, ਇੰਨਾ ਜ਼ਿਆਦਾ ਮਤਲਬ ਕਿ ਉਹਦਾ ਉਹ ਹੋ ਗਿਆ ਸੀਗਾ, ਗ੍ਰਸਤ ਹੋ ਗਈ ਸੀਗੀ ਉਹ ਕੁੜੀ, ਫਿਰ ਉਹਦਾ ਟਰੀਟਮੈਂਟ ਕਰਵਾਇਆ ਉਸ ਕੁੜੀ ਦਾ।
ਹੂੰ ਹੂੰ ਹਾਂ, ਇਹ ਨਵਾਂ ਚੰਦ ਚੜ੍ਹਦਾ ਜਾ ਰਿਹਾ। ਦੇਖੋ, ਅੱਗੇ ਇੱਕ ਧਿਰ ਸ਼ਰਾਬ ਪੀਂਦੀ ਸੀ, ਮਰਦ ਸ਼ਰਾਬ ਪੀਂਦੇ ਸੀ, ਇਹ ਕਲਚਰ ਸ਼ੁਰੂ ਤੋਂ ਰਿਹਾ, ਪਰ ਔਰਤਾਂ ਉਹਨੂੰ ਰੋਕਦੀਆਂ ਸੀ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ
ਉਹ ਰੋਕਣ ਦੇ ਬਾਵਜੂਦ ਇੱਕ ਬੈਲੈਂਸ ਜਿਹਾ ਸੁਸਾਇਟੀ 'ਚ ਬਣਿਆ ਹੋਇਆ ਸੀ।
ਬਿਲਕੁਲ ਬਿਲਕੁਲ ਸਰ,
ਪਰ ਹੁਣ ਤਾਂ ਹੋਰ ਵੀ ਖਤਰਾ ਵੱਧ ਗਿਆ, ਜੇ ਔਰਤਾਂ ਹਿੱਸੇਦਾਰ ਬਣ ਗਈਆਂ ਤਾਂ ਸੁਸਾਇਟੀ ਨੂੰ ਬਚਾਊ ਕੌਣ?
ਕੀ ਬਿਲਕੁਲ ਬਿਲਕੁਲ ਦੇਖ ਹੀ ਰਹੇ ਹਾਂ ਆਪਾਂ। ਇੱਕ ਉਹ ਪਿੱਛੇ ਜੇ ਵੀਡੀਓ ਦੇਖੀ ਆਪਾਂ ਨੇ, ਇੱਕ ਰਿਕਸ਼ੇ ਤੇ ਜਾ ਰਹੀ ਹੈ ਇੱਕ ਲੇਡੀਜ਼, ਈ ਰਿਕਸ਼ਾ ਚਲਾਉਂਦੀ ਹੈ, ਉਹ ਉਹਨੇ ਚਿੱਟਾ ਲਗਾਇਆ ਹੋਇਆ, ਕਿੱਦਾਂ ਉਹ ਗਿਰਦੀ ਪੈਂਦੀ ਜਾ ਰਹੀ ਹੈ, ਵੀਡੀਓ ਵਾਇਰਲ ਹੋਈ ਹੈ।
ਹੂੰ
ਦੇਖੋ ਕਿਆ ਸੇਧ ਦੇਣਗੇ ਵੀ ਔਰਤਾਂ ਹੀ ਨਸ਼ੇ ਦਾ ਸ਼ਿਕਾਰ ਹੋ ਰਹੀਆਂ ਹਨ, ਉਹਨਾਂ ਤੋਂ ਕਿਆ ਅਸੀਂ ਆਪਣਾ ਐਕਸਪੈਕਟ ਰੱਖ ਸਕਦੇ ਹਨ। ਅੱਜ ਕੱਲ੍ਹ ਤਾਂ ਕੁੜੀਆਂ ਬੱਚੇ, ਕੁੜੀਆਂ ਜ਼ਿਆਦਾਤਰ ਔਰਤਾਂ ਚਿੱਟੇ ਦਾ ਸ਼ਿਕਾਰ ਹੋ ਰਹੀਆਂ ਹਨ। ਦੇਖਿਆ ਵੀ ਅਸੀਂ ਆ ਆ ਪਿੱਛੇ ਜਿਹੇ ਹੁਣੇ ਇੱਕ ਪੰਜਾਬ ਪੁਲਿਸ ਦੇ ਉਹ ਉਹਨਾਂ ਨੂੰ ਫੜਿਆ ਗਿਆ ਹੈ, ਮਹਿਲਾ ਨੂੰ।
ਹੂੰ ਜੀ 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 ਤੁਹਾਡਾ ਦਿਲ ਕਰਦਾ ਵੀ ਤੁਸੀਂ ਕਿਸੇ ਤਰ੍ਹਾਂ, ਜੇ ਤੁਹਾਡੇ ਕੋਲ ਕੋਈ ਸ਼ਕਤੀ ਹੋਵੇ ਜਾਂ ਕੋਈ ਪਾਵਰ ਹੋਵੇ, ਵੀ ਇਹਨਾਂ ਇਹ ਜੇ ਬਿਮਾਰੀ ਸਮਾਜ ਚੋਂ ਕੁਰੀਤੀ ਖਤਮ ਕਰਨੀ ਹੋਵੇ, ਤੁਸੀਂ ਕਿਹੜੀ ਖਤਮ ਕਰਨੀ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਇਹ ਨੌਜਵਾਨਾਂ ਨੂੰ ਵਧੀਆ ਗਾਈਡ ਕਰਨਾ ਹੈ ਕਿ ਨੌਜਵਾਨ ਕਿੱਧਰ ਨੂੰ ਤੁਰ ਪਏ ਹਨ।
ਇਹਦਾ ਮਤਲਬ ਤੁਹਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਜੇ ਨਸ਼ੇ ਦੀ ਦਲਦਲ ਚੋਂ ਕੱਢਣਾ ਹੈ, ਉਹਨਾਂ ਨੂੰ ਡਾਂਗ ਨਾਲ ਨਹੀਂ ਡਰਾਇਆ ਜਾ ਸਕਦਾ, ਉਹਨਾਂ ਨੂੰ ਸਮਝਾਉਣ ਦੀ ਲੋੜ ਹੈ।
ਬਿਲਕੁਲ ਵੀ ਨਹੀਂ। ਬਿਲਕੁਲ ਸਰ, ਵਧੀਆ ਤਰੀਕੇ ਨਾਲ ਸਮਝਾਓ, ਉਹਨਾਂ ਦੀ ਕਾਉਂਸਲਿੰਗ ਕਰੋ, ਉਹਨਾਂ ਦੀ ਕਾਉਂਸਲਿੰਗ ਵੀ ਉਹ ਕਿੱਥੇ ਖੜੇ ਨੇ, ਕੀ ਉਹਨਾਂ ਦੇ ਅੰਦਰਲਾ, ਉਹਨਾਂ ਦੇ ਅੰਦਰਲੀ ਗੱਲ ਨੂੰ ਜਾਣੋ, ਉਹਨਾਂ ਦੇ ਅੰਦਰਲੀ ਗੱਲ ਨੂੰ ਜਾਣ ਕੇ ਮਾਰ ਕੇ ਜਾਂ ਕੁੱਟ ਕੇ ਕਿਸੇ ਨੂੰ ਆਪਾਂ ਥੋੜੀ ਰੋਕ ਸਕਦੇ ਹਾਂ ਸਰ। ਕਿੰਨਾ ਕੁੱਟ ਲੋਗੇ ਤੁਸੀਂ ਕਿਸੇ ਨੂੰ? ਹਾਰ ਕੇ ਆਖਿਰ ਨੂੰ ਕਈ ਵਾਰ ਆਪਾਂ ਕਹਿੰਦੇ ਨਹੀਂ, ਸਿਆਣੇ ਕਹਿ ਦਿੰਦੇ ਕਿ ਬੇਸ਼ਰਮ ਹੋ ਗਿਆ, ਇਹਨੂੰ ਜਿੰਨਾ ਮਰਜ਼ੀ ਕਰੀ ਜਾਈਏ ਇਹ ਤੇ ਅਸਰ ਨਹੀਂ ਹੋਣਾ ਹੈਗਾ।
ਇਹ ਪੰਜਾਬ ਦੀ ਧਰਤੀ ਇੱਕ ਵੱਡਾ ਦੁਖਾਂਤ ਵਾਪਰ ਗਿਆ ਲੱਗਦਾ ਹੈ ਕਿ ਜਿਸ ਉਮਰ 'ਚ ਨੌਜਵਾਨ ਨੇ ਆਪਣੇ ਕੈਰੀਅਰ ਲਈ ਸੋਚਣਾ ਸੀ, ਉਹ ਨਸ਼ੇ ਲਈ ਸੋਚ ਰਿਹਾ ਹੈ।
ਬਿਲਕੁਲ ਇਹ ਬਿਲਕੁਲ ਸਰ, ਇਹ ਬੱਚਿਆਂ ਨੇ ਜਿਹੜਾ ਕਰੀਅਰ ਆਪਣਾ ਬਣਾਉਣਾ ਸੀਗਾ ਨਸ਼ਿਆਂ ਦੇ ਚ ਦਲਦਲ ਚ ਪੈ ਚੁੱਕਿਆ ਹੈ। ਮਾਂ-ਬਾਪ ਨੂੰ ਇੱਕ ਬਾਹਰ ਜਾਣ ਦਾ ਨੌਜਵਾਨੀ ਦਾ ਇਹ ਵੀ ਵੱਡਾ ਕਾਰਨ ਹੈ, ਮਾਂ-ਬਾਪ ਨੂੰ ਡਰ ਵੀ ਹੈ ਕਿ ਕਿਤੇ ਜੇ ਇੱਥੇ ਰਹਿ ਗਿਆ ਕਦੇ ਦਲਦਲ ਵਿੱਚ ਧੱਸ ਨਾ ਜਾਏ ਨਸ਼ਿਆਂ ਦੀ।
ਅੱਛਾ,
ਅਸੀਂ ਦੇਖਿਆ ਹੀ ਕਿੱਦਾਂ ਜਹਾਜ਼ ਦੇ ਜਹਾਜ਼ ਭਰ ਕੇ ਗਏ ਨੇ।
ਨਹੀਂ, ਇੱਕ ਹੋਰ ਨਸ਼ੇ ਦਾ ਹੱਲ ਇਹ ਨਹੀਂ ਹੈਗਾ ਵੀ ਜੇ ਨਸ਼ਾ ਹੁਣ ਪਾਬੰਦੀਸ਼ੁਦਾ ਹੈ, ਜੇ ਇੱਕ ਸਾਇੰਸ ਜਾਂ ਰਿਸਰਚ ਇਹ ਵੀ ਕਹਿ ਰਹੀ ਹੈ, ਜਾਂ ਕਈ ਦੇਸ਼ਾਂ ਨੇ ਇੰਪਲੀਮੈਂਟ ਵੀ ਕੀਤਾ ਵੀ ਨਸ਼ੇ ਨੂੰ ਓਪਨ ਕਰ ਦਿਓ, ਖੁੱਲ੍ਹਾ ਕਰ ਦਿਓ ਨਸ਼ੇ ਨੂੰ, ਚਿੱਟੇ ਨੂੰ ਰੋਕਣ ਦੀ ਬਜਾਏ ਓਪਨ ਕਰ ਦਿਓ, ਕੀ ਫਿਰ ਆਪਣੇ ਆਪ ਲੋਕ ਹਟ ਨਹੀਂ ਜਾਣਗੇ?
ਸਰ ਕਿੱਥੇ ਹਟਣਗੇ ਲੋਕ? ਹੁਣ ਜਿਹਨ ਜਿਹਨੂੰ ਆਦਤ ਹੈ, ਜਿਹਨੂੰ ਪਹਿਲੇ ਪੈਸੇ ਲਗਾ ਕੇ ਮਿਲ ਰਿਹਾ, ਉਹ ਕਹੇਗਾ ਹੁਣ ਤਾਂ ਫਰੀ ਦਾ। ਉਹ
ਨਹੀਂ ਮਿਲੇਗਾ ਤਾਂ ਮੁੱਲ ਹੀ, ਪਰ ਮਿਲੇਗਾ।
ਚਲ ਓਪਨ ਕਰਤਾ, ਹਾਂ ਓਪਨ ਕਰ ਸਰ।
ਓਪਨ ਕਰਦਾ, ਬਹੁਤ ਸਾਰੇ ਦੇਸ਼ਾਂ ਨੇ ਕੀਤਾ ਹੋਇਆ।
ਫਿਰ ਚਲੋ ਹੁਣ ਤਾਂ ਫਿਰ ਵੀ ਚਲੋ ਸਰਕਾਰਾਂ ਫੜ ਰਹੀਆਂ ਨੇ, ਕੁਝ ਹੱਦ ਤੱਕ ਠੱਲ ਵੀ ਪੈ ਰਹੀ ਹੈ, ਠੀਕ ਹੈ, ਪਰ ਉਹ ਕਿਆ ਕਹਿੰਦੇ, ਜਿਹੜਾ ਬੰਦਾ ਇਹਨੂੰ ਚਲ ਓਪਨ ਹੋ ਗਿਆ, ਉਹਨੇ ਫਿਰ ਹੋਰ ਸਮਾਨ ਉਹਨੇ ਘਰ ਦਾ, ਅਗਰ ਇੱਕ ਦਿਨ ਆਫਟਰ ਆਲ ਉਹਨੂੰ ਪੈਸੇ ਚਾਹੀਦੇ ਹੋਏ, ਉਹ ਮਰਡਰ ਵੀ ਕਰ ਦੇਗਾ ਆਪਣੇ ਘਰਦਿਆਂ ਦਾ।
ਹੂੰ ਦੇਖੋ, ਇੱਕ ਵਿਚਾਰਧਾਰਾ ਹੋਰ ਵੀ ਇੱਥੇ ਗੱਲ ਕਰਦੀ ਰਹਿੰਦੀ ਹੈ ਪੰਜਾਬ ਦੇ ਮੀਡੀਏ 'ਚ, ਸੱਤਾ 'ਚ, ਕਿ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਸ਼ੁਰੂ ਕਰ ਦਿਓ।
ਹੂੰ ਬਿਲਕੁਲ, ਇਹ ਕਈ ਲੀਡਰ ਕਹਿੰਦੇ ਨੇ।
ਕਈ ਲੀਡਰ ਕਹਿੰਦੇ ਨੇ ਕਿ ਇਹ ਜਦੋਂ ਦੇਸੀ ਨਸ਼ਾ ਸਾਡਾ ਚੱਲ ਪਏਗਾ, ਲੋਕਾਂ ਨੂੰ ਨਸ਼ਾ ਤਾਂ ਖਾਣਾ ਹੀ ਖਾਣਾ, ਇਹ ਖਾਣ ਲੱਗੇ ਤਾਂ ਡਰੱਗਸ ਦੇ, ਗੋਲੀਆਂ ਦੇ, ਟੀਕਿਆਂ ਦੇ, ਚਿੱਟੇ, ਚਰਸ ਦੇ ਨਸ਼ੇ ਆਪਣੇ ਆਪ ਬੰਦ ਹੋ ਜਾਣਗੇ।
ਹੂੰ
ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਸਰ ਮੈਂ ਤਾਂ ਸਹਿਮਤ ਨਹੀਂ ਹਾਂ, ਨਸ਼ਾ ਕੋਈ ਵੀ ਹੋਏ ਚਾਹੇ ਸਰ, ਖਰਾਬ ਤਾਂ ਕਰਦਾ ਹੀ ਹੈ, ਅੰਦਰ ਸਰੀਰ ਨੂੰ ਤਾਂ ਖਤਮ ਕਰ ਹੀ ਰਿਹਾ ਹੈ ਨਾ। ਹੁਣ ਕਈ ਸਿਆਸੀ ਲੀਡਰਸ ਕਹਿੰਦੇ ਨੇ ਕਿ ਇੱਥੇ ਪੋਸਤ ਦੀ ਖੇਤੀ ਸ਼ੁਰੂ ਕੀਤੀ ਜੀ, ਠੀਕ ਹੈ, ਬਟ ਨਹੀਂ ਸਰ, ਨੁਕਸਾਨ ਤਾਂ ਹੀ ਹੈ।
ਪੋਸਤ ਦੀ ਖੇਤੀ ਕਰੋ,
ਅਸੀਂ ਕਿਉਂ ਨੌਜਵਾਨੀ ਨੂੰ ਗਲਤ ਰਸਤੇ ਤੇ ਤੋਰਨਾ ਹੈ? ਅਸੀਂ ਕਿਉਂ ਉਹਨਾਂ ਅਸੀਂ ਮਾਹਿਰਾਂ ਦੀ ਕਿਉਂ ਨਹੀਂ ਸਲਾਹ ਲੈਂਦੇ ਹੈਗੇ? ਕਾਉਂਸਲਿੰਗ ਕਰਾਈਏ, ਨਸ਼ਾ ਛੁਡਾਊ ਕੇਂਦਰ 'ਚ ਛੱਡ ਕੇ ਆਈਏ ਕੁਝ। ਆਪਾਂ ਉਲਟਾ ਨਸ਼ਾ ਖਤਮ ਕਰਨ ਦੀ ਬਜਾਏ ਉਹਨਾਂ ਨੂੰ ਉਲਟਾ ਨਸ਼ਿਆਂ 'ਚ ਅਸੀਂ ਉਹਨਾਂ ਨੂੰ ਲਾਵਾਂਗੇ, ਨੁਕਸਾਨ ਤਾਂ ਹੀ ਹੈ ਸਰ। ਫਿਰ ਅਸੀਂ ਕਿੱਥੇ, ਉਹ ਨਸ਼ਾ ਤਾਂ ਖਤਮ ਹੋਇਆ ਹੀ ਨਹੀਂ ਹੈਗਾ ਫਿਰ ਜੇ ਅਸੀਂ ਆਪਾਂ ਇਦਾਂ ਦੀ ਗੱਲਾਂ ਕਰਨਗੇ। ਮੇਰੇ ਅਕੋਰਡਿੰਗ ਤਾਂ ਦੇਖੋ ਮੈਡੀਸਨਸ ਨੇ, ਮਾਹਿਰਾਂ ਦੀ ਸਲਾਹ ਲਓ।
ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ ਉਹਨਾਂ ਲਈ।
ਬਿਲਕੁਲ, ਰੁਜ਼ਗਾਰ ਦੇ ਮਗਰ ਮੌਕੇ ਪੈਦਾ ਹੋਣਗੇ ਤਾਂ ਨੌ- ਨੌਜਵਾਨਾਂ ਦਾ ਮਾਈਂਡ ਇਸ ਵੱਲ ਆਏਗਾ ਹੀ ਨਹੀਂ ਹੈਗਾ, ਮਾਈਂਡ ਡਾਇਵਰਟ ਹੋਏਗਾ ਹੀ ਨਹੀਂ ਹੈਗਾ। ਅਗਰ ਇਹ ਵੀ ਕਾਰਨ ਹੈ ਕਿ ਜਿਹੜੇ ਹੁਣ ਬੇਰੁਜ਼ਗਾਰ ਹੈ, ਉਹਦਾ ਖਾਲੀ ਮਨ ਸ਼ੈਤਾਨ ਦਾ ਘਰ ਹੈ, ਇੱਕ ਕਹਾਵਤ ਹੈ ਸਰ।
ਹੂੰ
ਅਗਰ ਉਹਦਾ ਮਨ 'ਚ ਨੈਗੇਟਿਵਿਟੀ ਆਏਗੀ ਤਾਂ ਡੈਫੀਨੇਟਲੀ ਉਹ ਨੈਗੇਟਿਵ ਵਾਲੇ ਪਾਸੇ ਜਾਏਗਾ, ਉਹ ਇਸ ਬਿਮਾਰੀ ਦਾ ਸ਼ਿਕਾਰ ਹੋ ਜਾਏਗਾ। ਜਿਸ ਕੋਲ ਰੁਜ਼ਗਾਰ ਹੋਏਗਾ, ਕੰਮਕਾਜ ਹੋਏਗਾ, ਉਹਦਾ ਮਾਈਂਡ ਹੀ ਨਹੀਂ ਜਾਏਗਾ ਇਸ ਵੱਲ।
ਜੀ।
ਇਸ ਕਰਕੇ ਸਰ ਨੌਜਵਾਨੀ ਨੂੰ ਅਗਰ ਅਸੀਂ ਬਚਾਉਣਾ ਹੈ ਤਾਂ ਉਹਨੂੰ ਵਧੀਆ ਗਾਈਡੈਂਸ ਦੀ ਜ਼ਰੂਰਤ ਹੈ।
ਹੂੰ ਵਧੀਆ ਸਿੱਖਿਆ ਸੰਸਥਾਵਾਂ, ਵਧੀਆ ਗਾਈਡੈਂਸ, ਵਧੀਆ ਕਾਉਂਸਲਿੰਗ ਦੇ ਜ਼ਰੀਏ ਹੀ ਰੋਕ ਸਕਦੇ।
ਬਿਲਕੁਲ ਰੋਕ ਸਕਦੇ ਹਾਂ ਅਸੀਂ, ਤਾਂ ਜਾ ਕੇ ਅਸੀਂ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਨਾ, ਇਸ ਨੂੰ ਖਤਮ ਕਰ ਸਕਦੇ ਹਾਂ। ਇਹ ਹੈ
ਤੇ ਅਖੀਰ ਦੇ ਵਿੱਚ ਕੁਝ ਦੋ ਲਾਈਨਾਂ ਦੇ ਵਿੱਚ ਨਸ਼ਾ ਰੋਕਣ ਲਈ ਤੁਸੀਂ ਕੀ ਕਹਿਣਾ ਚਾਹੋਗੇ ਸੰਖੇਪ ਦੇ ਵਿੱਚ?
ਸਰ। ਦੇਖੋ ਨਸ਼ਾ ਦਾ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਜਦੋਂ ਵੀ ਬੱਚਾ ਨੌਵੀਂ ਦਸਵੀਂ ਚ ਹੋ ਜਾਂਦਾ ਹੈ, ਉਸ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਹੈ, ਤਾਂ ਮਾਂ-ਬਾਪ ਦੀ ਜ਼ਿੰਮੇਵਾਰੀ ਉੱਥੋਂ ਬਣ ਜਾਂਦੀ ਕਿ ਬੱਚੇ ਨੂੰ ਵਧੀਆ ਗਾਈਡ ਕਰਨ। ਫਿਰ
ਮੈਨੂੰ ਤਾਂ ਲੱਗਦਾ ਇੱਥੇ ਥੋੜਾ ਜਿਹਾ ਸਾਡੀਆਂ ਸਿੱਖਿਆ ਸੰਸਥਾਵਾਂ ਦੇ ਵਿੱਚ ਵੀ ਢਿੱਲ ਪੈਦਾ ਕਰਤੀ ਸਰਕਾਰਾਂ ਨੇ।
ਬਿਲਕੁਲ
ਇੱਕ ਤਾਂ ਗੁਰੂ ਦਾ ਰੁਤਬਾ ਗੁਰੂ ਤੋਂ ਖੋਹ ਲਿਆ,
ਖੋਹ ਲਿਆ, ਬਿਲਕੁਲ ਖੋਹ ਲਿਆ, ਝਿੜਕਣ ਨਹੀਂ ਦਿੰਦੇ ਅੱਜ ਕੱਲ।
ਜਵਾਕ ਹਰ ਤਰ੍ਹਾਂ ਦੀ ਗੁਰੂ ਨੂੰ ਅਥਾਰਟੀ ਚਾਹੀਦੀ ਹੈ, ਭਾਈ ਤੈਨੂੰ ਕੁੱਟ ਕੇ ਠੀਕ ਆਉਂਦਾ ਜਵਾਕ ਨੂੰ ਕੁੱਟ, ਪਿਆਰ ਨਾਲ ਠੀਕ ਆਉਂਦਾ, ਜਿਸ ਤਰ੍ਹਾਂ ਦੀ ਦਵਾਈ ਤੈਨੂੰ ਠੀਕ ਲੱਗਦੀ ਹੈ ਤੂੰ ਉਹ ਵਰਤ।
ਅੱਜ ਕੱਲ ਤਾਂ ਸਰ ਜੇ ਕਿਸੇ ਜਵਾਕ ਨੂੰ ਟੀਚਰ ਨੇ ਕਹਿਤਾ ਤਾਂ ਟੀਚਰ ਨੂੰ ਜਦੇ ਔਨ the spot school ਤੋਂ ਕੱਢ ਦਿੱਤਾ ਜਾਂਦਾ ਹੈ।
ਇਹ ਮਾੜੀ ਗੱਲ ਹੋਈ।
ਇਹ ਮਾੜੀ ਗੱਲ ਹੋਈ ਹੈ। ਸਿੱਖਿਆ ਦਾ ਜਿਹੜਾ ਗੁਰੂ ਹੈ ਨਾ, ਅੱਗੇ ਕਹਿੰਦੇ ਸੀਗੇ, ਸਿਆਣੇ ਕਹਿੰਦੇ ਸੀਗੇ ਕਿ ਮੁੰਡੇ ਤੇ ਉਹਨੂੰ ਰੰਬੇ, ਹਾਂ, ਜਿੰਨਾ ਜ਼ਿਆਦਾ ਖੁਰਚੋ ਨਾ ਉਨਾ ਠੀਕ ਰਹਿੰਦਾ ਹੈ।
ਰੰਬੇ ਤੇ ਮੁੰਡੇ ਨੂੰ।
ਅੱਜ ਕੱਲ੍ਹ ਟੀਚਰਾਂ ਤੋਂ ਇਹ ਜਿਹੜਾ ਉਹ ਸੀਗਾ ਨਾ, ਉਹਦੇ ਚ ਗੁਣ ਸੀਗਾ ਕਿ ਬੱਚੇ ਨੂੰ ਕਿੱਦਾਂ ਚੰਡ ਕੇ ਉਹਨਾਂ ਨੇ ਪਰਫੈਕਟ ਹੋਣਾ, ਉਹ ਖੋਹ ਲਿਆ ਗਿਆ ਹੈ।
ਇਹਦਾ ਮਤਲਬ ਕਿਤੇ ਨਾ ਕਿਤੇ ਟੀਚਰ ਨੂੰ ਅਸੀਂ ਗੁਰੂ ਨੂੰ ਡਰਾ ਲਿਆ, ਉਹਦਾ ਰੁਤਬਾ ਰੁਤਬਾ ਘਟਾ ਦਿੱਤਾ ਤੇ ਇਹ ਤਦ ਹੀ ਸਮਾਜ 'ਚ ਅਲਾਮਤ ਫੈਲੀ ਹੈ।
ਬਿਲਕੁਲ, ਉਹਨੂੰ ਆਪਣੇ ਅਕੋਰਡਿੰਗ ਚਲਾ ਰਹੇ ਆ, ਖਤਮ ਕਰਤਾ ਉਹਦਾ। ਬਿਲਕੁਲ, ਇਹ ਅਲਾਮਤਾਂ ਮੈਂ ਕੁਝ ਹੱਦ ਤੱਕ ਇਹ ਵਿੱਦਿਅਕ ਅਦਾਰਿਆਂ ਦਾ ਵੀ ਕਸੂਰ ਹੈ ਕਿ ਜਿਹੜਾ ਇਹਨਾਂ
ਵਿੱਦਿਅਕ ਅਦਾਰਿਆਂ ਦਾ ਨਹੀਂ, ਵਿੱਦਿਅਕ ਅਦਾਰਿਆਂ ਲਈ ਪਾਲਿਸੀਆਂ ਬਣਾਉਣ ਲੈਂਦਾ,
ਬਿਲਕੁਲ ਜਿਹੜੀ ਵਿੱਦਿਅਕ ਅਦਾਰੇ 'ਚ ਇਹ ਐਜੂਕੇਸ਼ਨ ਪਾਲਿਸੀਜ਼ ਬਣੀਆਂ ਹੋਈਆਂ ਕਿ ਉਹਦੇ 'ਚ ਕਹਿੰਦੇ ਕਿ ਟੀ ਬੱਚੇ ਨੂੰ ਝਿੜਕਣਾ ਨਹੀਂ ਹੈਗਾ, ਤਾਂ ਬੱਚੇ ਆਪਣੇ ਆਪ ਖੁੱਲੇ ਹੋ ਗਏ।
ਬੱਚੇ ਨੂੰ ਫੇਲ ਨਹੀਂ ਕਰਨਾ,
ਫੇਲ ਨਹੀਂ ਕਰਨਾ ਹੈਗਾ ਬੱਚੇ ਨੂੰ, ਪਾਸ ਨਹੀਂ ਉਹ ਉਹ ਨਹੀਂ ਕਰਨਾ ਹੈਗਾ, ਫੇਲ ਨਹੀਂ ਕਰਨਾ, ਉਹ ਬੰਦਾ ਨੈਗੇਟਿਵ ਸਟੈਪ ਲੈ ਲੇਗਾ।
ਫੋਕ ਐਜੂਕੇ ਫੇਕ ਐਜੂਕੇਸ਼ਨ ਪੈਦਾ ਹੋ ਗਈ।
ਬਿਲਕੁਲ, ਦੇਖੋ ਤੁਸੀਂ ਹੁਣ ਐਜੂਕੇਸ਼ਨ ਦਾ ਮਿਆਰ ਹੀ ਕਿੱਦਾਂ ਜ਼ਿਆਦਾ ਗਿਰ ਹੀ ਰਿਹਾ ਸਰ। ਇਹ ਕਿੰਨੀ ਮਤਲਬ ਕਿ ਜੋ ਇੱਕ ਪਹਿਲੇ ਦੇਖੋ, ਹੁਣ ਤੁਸੀਂ ਵੀ ਪੀ ਐਚ ਡੀ ਕੀਤੀ ਹੈ, ਤੁਸੀਂ ਕਿੰਨੇ ਉਹਨਾਂ ਦੇ ਅੰਡਰ ਪੀ ਐਚ ਡੀ ਕੀਤੀ, ਕਿੰਨਾ ਸਖਤ ਸੁਭਾਅ ਸੀਗਾ ਤੁਹਾਡੇ ਗਾਈਡਸ ਵਗੈਰਾ ਦਾ, ਡੈਫੀਨਿਟਲੀ ਝਿੜਕ ਵੀ ਦਿੰਦੇ ਸੀਗੇ। ਅੱਜ ਕੱਲ੍ਹ ਤੁਸੀਂ ਕਿਸੇ ਨੂੰ ਝਿੜਕ ਨਹੀਂ ਸਕਦੇ। ਜੇ ਮਾਂ-ਬਾਪ ਨਹੀਂ ਝਿੜਕਦੇ ਕਿ ਜੇ ਬੱਚਾ ਗਲਤੀ ਕਰੇ ਉਹਨੂੰ ਰੋਕਦੇ ਨਹੀਂ ਹੈਗੇ, ਬੱਚਾ ਦਾ ਆਪਣੇ ਆਪ ਢਾਠਾ ਖੁੱਲ ਜਾਂਦਾ। ਉਹ ਕਹੇਗਾ ਜੇ ਮੇਰੇ ਮਾਂ-ਬਾਪ ਨੇ ਨਹੀਂ ਝਿੜਕਿਆ ਤਾਂ ਕਿਸੇ ਦੀ ਕੀ ਹਿੰਮਤ ਹੈ।
ਤੁਹਾਡੀ ਗੱਲ ਦਾ ਸਾਰ ਹੀ ਨਿਕਲਦਾ ਵੀ ਬੱਚੇ ਤੇ ਕੰਟਰੋਲ ਲਈ ਸਖਤ ਐਕਸ਼ਨ ਵੀ ਲਏ ਜਾਣੇ ਚਾਹੀਦੇ।
ਬਿਲਕੁਲ ਲੈ ਹੀ ਜਾਣੇ ਚਾਹੀਦੇ, ਨਹੀਂ ਤਾਂ ਫਿਰ ਕੱਲ੍ਹ ਨੂੰ ਮਾਂ-ਬਾਪ ਲਈ ਸ਼ਰਮਿੰਦਾ ਹੋਣਾ ਪਏਗਾ। ਹੋ ਵੀ ਰਹੇ ਕਈ ਮਾਂ-ਬਾਪ, ਫਿਰ ਕਹਿੰਦੇ ਆ ਹਾਂ ਜਦੋਂ ਸਭ ਕੁਝ ਪੁਲਾਂ ਥੱਲੋਂ ਪਾਣੀ ਨਿਕਲ ਜਾਂਦਾ ਕਿ ਗਲਤੀ ਸਾਡੀ ਰਹੀ ਹੈ। ਮੈਂ ਕਈਆਂ ਨੂੰ ਸੁਣਦੇ ਹੋਏ ਸੁਣਦੇ ਸੁਣਿਆ ਵੀ ਹੈ, ਮੈਂ ਇਹ ਗੱਲ ਕਹਿੰਦੇ ਹੋਏ ਸੁਣਿਆ ਵੀ ਹੈ ਕਿ ਸਾਡੀ ਗਲਤੀ ਸੀਗੀ, ਅਸੀਂ ਆਪਣੇ ਬੱਚਿਆਂ ਨੂੰ ਲਗਾਮ ਨਹੀਂ ਕਸੀ ਹੈਗੀ।
ਸੈਣੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਪਤਰਿਸ਼ੀ ਦੇ ਵਿਹੜੇ ਆਏ, ਤੁਸੀਂ ਬਹੁਤ ਖੂਬਸੂਰਤ ਗੱਲਾਂ ਕੀਤੀਆਂ। ਪਾਠਕ ਤੁਹਾਡੀ ਖੂਬਸੂਰਤ ਕਿਤਾਬ ਨੂੰ ਪੜ੍ਹ ਕੇ ਆਨੰਦ ਲੈਣਗੇ, ਸੇਧ ਲੈਣਗੇ। ਆਸ ਕਰਦੇ ਹਾਂ ਕਿ ਇਹੋ ਜਿਹੀਆਂ ਕਿਤਾਬਾਂ ਦੀ ਤੁਸੀਂ ਸਿਰਜਣਾ ਕਰਦੇ ਰਹੋ। ਤੁਹਾਡਾ ਕਿਤੇ ਨਾ ਕਿਤੇ ਇਤਿਹਾਸ 'ਚ ਇਸ ਪਾਸੇ ਤਾਂ ਨਾਂ ਜ਼ਰੂਰ ਲਿਖਿਆ ਜਾਏਗਾ ਕਿ ਤੁਸੀਂ ਚੰਗੇ ਪਾਸੇ ਸਮਾਜ ਨੂੰ ਸੇਧ ਦੇਣ ਵਾਲੀਆਂ ਕਿਤਾਬਾਂ ਪੰਜਾਬੀ ਸਾਹਿਤ ਦੀ ਝੋਲੀ ਪਾ ਰਹੇ ਹੋ। ਤੁਹਾਡਾ ਧੰਨਵਾਦ।
Thank you ਜੀ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਮੈਨੂੰ ਇੱਥੇ ਬੁਲਾਇਆ, ਬਹੁਤ ਬਹੁਤ ਸ਼ੁਕਰੀਆ।
ਪਿਆਰੇ ਦਰਸ਼ਕੋ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹੋ ਜਿਹੀਆਂ ਵੀਡੀਓ ਸਮਾਜ ਲਈ ਚਾਨਣ ਮੁਨਾਰਾ ਬਣ ਸਕਣ।